ਹਾਂਜੀ, ਸਵਾਗਤ ਹੈ ਜੀ ਸਾਡੇ ਇੱਕ ਹੋਰ ਨਵੇਂ ਵਲੌਗ 'ਚ। ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਅੱਜ ਅਸੀਂ ਪਹੁੰਚ ਆਏ ਹਾਂ ਸਾਡਾ ਪਿੰਡ ਦੇਖਣ। ਅੰਮ੍ਰਿਤਸਰ ਤੇ ਆਪਾਂ ਹਰ ਵਾਰ ਆਉਂਦੇ ਹਾਂ, ਪਰ ਸਾਡਾ ਪਿੰਡ ਅਸੀਂ ਪਹਿਲੀ ਵਾਰ ਦੇਖਣ ਆਏ ਹਾਂ।
ਇਹ ਸੇਮ ਆਪਣੀ ਜਲੰਧਰ ਹਵੇਲੀ ਵਾਂਗੂ ਬਣਿਆ ਆ, ਰੰਗਲਾ ਪੰਜਾਬ ਹੈਗਾ ਨਾ, ਉਹਦੇ ਵਾਂਗ ਬਣਿਆ ਆ ਵਾ ਇਹ, ਪਰ ਅੰਮ੍ਰਿਤਸਰ ਦਾ ਵੱਖਰਾ ਹੀ।
ਹਵੇਲੀ ਦੀ ਰੰਗਲਾ ਪੰਜਾਬ ਵਾਂਗੂ। ਸੁਨਸਾਨ ਲੋਕੇਸ਼ਨ ਦੇ ਵਿੱਚ ਆਏ।
ਸਹੀ ਗੱਲ ਆ। ਮੈਂ ਉਧਰ ਦੇਖਦਾ ਹੀ ਆਇਆ, ਅਜੀਬ ਜਿਹਾ ਹੀ ਆ ਉਹ ਰੋਡ।
ਨਾ ਕੋਈ ਬਸ।
ਤੇ ਬੰਦੇ ਸਾਡੇ ਪਿੱਛੇ ਰਹਿ ਗਏ ਨੇ, ਚਾਰ ਬੰਦੇ ਪਿੱਛੇ ਆਂਦੇ ਆ ਤੇ ਅਸੀਂ ਪਹੁੰਚ ਚੁੱਕੇ ਆ। ਉਹਨਾਂ ਨੂੰ ਲੋਕੇਸ਼ਨ ਸੈਂਡ ਕੀਤੀ ਆ ਤੇ ਹੁਣ ਉਹ ਹੌਲੀ ਹੌਲੀ ਆ ਰਹੇ ਨੇ। ਜਿੱਦਾਂ ਹੀ ਉਹ ਆ ਜਾਣ ਤੇ ਆਪਾਂ ਆਪਣੇ
ਫੇਰ ਆਪਾਂ ਅੰਦਰ ਜਾ ਕੇ ਤੁਹਾਨੂੰ ਸਾਰਾ ਕੁਝ ਵਿਜ਼ਿਟ, ਟਿਕਟ ਟੁਕਟ ਕਿੰਨੀ ਹੈ, ਸਭ ਕੁਝ ਜਾ ਕੇ ਦੱਸਾਂਗੇ।
ਸਭ ਕੁਝ ਦੱਸਦੇ ਆ ਤੇ ਅੰਦਰ ਜਾ ਕੇ ਤੁਹਾਨੂੰ ਵਿਊ।
ਚਲੋ ਮਿਲਦੇ ਹਾਂ ਹੁਣ ਆਪਾਂ ਅੰਦਰ ਜਾ ਕੇ। ਮੇਨ ਐਂਟਰੀ ਅੰਦਰ ਜਾਣ ਦੀ, ਉਹ ਦੇਖੋ ਸਾਹਮਣੇ ਲਿਖਿਆ ਹੋਇਆ ਵਾ ਸਾਡਾ ਪਿੰਡ। ਹੁਣ ਅਸੀਂ ਅੰਦਰ ਜਾਵਾਂਗੇ ਤੇ ਆਪਣੇ ਟਿਕਟ ਟੁਕਟ ਬੁੱਕ ਕਰਾ ਕੇ ਤੇ ਫਾਈਨਲੀ ਫਿਰ ਆਪਾਂ ਅੱਗੇ ਜਾ ਕੇ ਤੁਹਾਨੂੰ ਵਿਜ਼ਿਟ ਕਰਾਉਂਦੇ ਆ। ਸਾਢੇ ਅੱਠ ਸੌ ਰੁਪਏ ਦੀ ਟਿਕਟ ਹੈਗੀ ਆ। ਪੈਸੇ ਦੇਖੋ ਮਾਰ ਮਾਰ ਕੇ ਇਕੱਠੇ ਹੋਉਂਦੇ ਆ, ਦੋ ਸੌ ਦੋ ਸੌ ਦੇ ਨੋਟ, ਦੋ ਸੌ ਦੇ, ਸੌ ਦਾ ਇੱਕ ਨੋਟ।
ਪੰਜ ਪੰਜ ਸੌ ਦੇ ਵੀ, ਸੌ ਸੌ ਦੇ ਵੀ ਆ।
ਸਾਰੇ ਪੈਸੇ ਦਵਿੰਦਰ ਦਵਿੰਦਰ ਨਰਿੰਦਰ ਦਾ ਜਨਮ ਦਿਨ ਆ, ਉਹਨੇ ਲਾਏ ਸਾਰੇ ਪੈਸੇ।
ਇਹਨੇ ਲਾਏ ਸਾਰੇ ਪੈਸੇ ਇਹਨੇ।
ਦਿਖਾ ਤਾਂ ਦੇ ਹੁਣ ਭਰਾਵਾ, ਤੇ ਲਾ ਹੀ ਦਿੱਤੇ ਤੈਨੇ ਪੈਸੇ।
ਹੁਣ ਐਦਾਂ ਥੋੜਾ ਹੁਣ ਅੰਮ੍ਰਿਤਸਰ ਸਾਨੂੰ ਘੁਮਾ ਰਿਹਾ ਨਰਿੰਦਰ।
ਬਸ ਇਹਦਾ ਜਨਮ ਦਿਨ ਦਾ ਕੇਕ ਅਸੀਂ ਕੱਟਣਾ, ਬਾਕੀ ਪੈਸੇ ਇਹੀ ਲਾ ਰਿਹਾ ਵਾ,
ਬਿਲਕੁਲ।
ਤਾਂ ਹੀ ਇੰਨਾ ਖੁਸ਼ ਆ। ਦੇਖੋ ਲੈ।
ਨਰਿੰਦਰ ਅੱਜ ਬਰਥਡੇ ਬੁਆਏ। ਛੇ ਬੰਦੇ ਆ ਜੀ, ਸਾਡਾ ਇਕਵੰਜਾ ਸੌ ਰੁਪਇਆ ਲੱਗਣਾ।
ਦਵਿੰਦਰ, ਨਰਿੰਦਰ, ਤੂੰ ਪੈਸੇ ਲੈ ਕੇ ਆਇਆ ਘੁੰਮ ਕੇ, ਭੈਣ ਚੋਦ ਦਾ ਜਨਮ ਦਿਨ ਆ ਕੱਲ, ਸਿੱਧਾ ਘੁੰਮਣ ਡਿਆ ਮੈਂ।
ਤੇ ਅੰਦਰ ਜਾ ਕੇ ਹੁਣ ਮਿਲਦਾ ਆਪਾਂ ਲੈਣੇ ਆ ਟਿਕਟ। ਟਿਕਟ ਘਰ ਚਲੋ ਵੀ, ਟਿਕਟ ਘਰ। ਆਪਾਂ ਚੱਲੇ ਆ ਅੰਦਰ ਟਿਕਟ ਲੈਣ ਤੇ ਬੰਦੇ ਸਾਡੇ ਗਏ ਆ ਟਿਕਟ ਲੈਣ। ਆਹ ਦੇਖੋ ਕਿੰਨੀ ਸੋਹਣੀ ਚੀਜ਼ ਬਣਾਈ ਇਹਨਾਂ ਨੇ। ਕਾਊਂਟਰ ਇਹ ਸਾਡਾ ਕਾਊਂਟਰ, ਫੁਹਾਰੇ ਵੀ।
ਠੀਕ, ਹਾਂਜੀ ਹਾਂਜੀ।
ਆਹ ਰੇਟ ਲਿਸਟ ਲਿਖੀ ਆ ਦੇਖੋ।
ਕੁਛ ਨਹੀਂ ਕਹਿੰਦੇ ਆ, ਤੈਨੂੰ ਕਾਹਦੇ ਲੈ ਕੇ ਆਏ?
ਕਹਿੰਦੇ ਮੁੰਡੇ ਪਹੁੰਚੇ ਹੋਏ ਨੇ ਅੰਮ੍ਰਿਤਸਰ। ਅੰਮ੍ਰਿਤਸਰ ਘੁੰਮਣ ਆਏ ਮੁੰਡੇ, ਇਹ ਮਝੈਲੀਏ ਬਣੇ ਆ। ਆਹ ਜੇ ਬੰਦੇ ਦੀ ਤੁਸੀਂ ਪੱਗ ਦੇਖੋ, ਅਲੱਗ ਸਟਾਈਲ। ਮੈਂ ਕਿਹਾ ਅੱਜ ਤੇਰੇ ਵਟਾਂ ਵਾਲੀ ਬੰਨਣੀ ਆਪਾਂ, ਇਹਦੇ ਵਟਾਂ ਵਾਲੀ ਬੰਨੀ ਆ ਤਾਂ ਸੋਹਣੀ ਲੱਗਦੀ ਵੀ ਆ ਲੜਾਂ ਵਾਲੇ ਨਾਲੇ।
ਬੱਲੀ ਦਾ ਟਿਕਟਾਂ ਦਿਖਾ ਦੇ ਬੱਲੀ।
ਲਓ ਜੀ, ਲਈਆਂ ਹੁਣ ਆਪਾਂ ਟਿਕਟਾਂ ਤੇ ਚੱਲੀਏ।
ਆ ਬੱਲੀ ਦੇ ਖਿਡੌਣੇ ਵੀ ਹੈਗੇ ਆ। ਦੇਖੋ ਬੱਲੀ ਦੇ ਗੇਮਾਂ, ਇੱਥੇ ਬੱਲੀ ਨੇ ਗੇਮਾਂ ਖੇਡਣੀਆਂ।
ਗੇਮਾਂ ਪਤਾ ਨੀ ਕਿਹੜੀਆਂ ਖੇਡਣੀਆਂ। ਇਹ ਕੱਲ ਵੀ ਆਪਾਂ ਸਰ ਸੱਟ ਕੇ ਆਏ ਸਵੇਰੇ।
ਆ ਸਾਡੇ ਰੋਟੀ ਦੇ ਪਾਸ।
ਇਹ ਰੋਟੀ ਦਾ ਟੋਕਨ ਮਿਲਿਆ ਵਿੱਚ ਇੰਕਲੂਡ ਆ ਸਾਰਾ ਕੁਝ। ਆਹਾ ਆ ਗਮਲੇ ਲਾਏ ਸਾਈਕਲਾਂ ਵਾਲੇ।
ਇਹ ਜਿਹੜਾ ਆਪਾਂ ਉੱਥੇ ਆ ਗਈ ਆ ਗੇਮ ਆ ਉੱਥੇ ਪਿੱਛੇ।
ਲਓ ਜੀ, ਸਾਡੇ ਪਿੰਡ ਦੀ ਹੁੰਦੀ ਆ ਸ਼ੁਰੂਆਤ।
ਸਾਹਮਣੇ ਦੇਖੋ ਜੀ ਆਇਆਂ ਨੂੰ, ਉਹ ਖੜਾ ਬੰਬੂ ਗਾਰਡ ਦਾ, ਬੰਬੂ ਗਾਰਡ ਨਹੀਂ ਗਾ ਇਹ। ਵੱਡੀ ਸਾਈਕਲ ਤੁਸੀਂ ਕਦੇ ਦੇਖੀ ਨਹੀਂ ਹੋਣੀ, ਏਡੀ ਵੱਡੀ ਸਾਈਕਲ।
ਨਾ ਰੋਟੀ ਖਾ ਕੇ ਨਾਲ ਹੀ ਨਿਕਲ ਜਾਣਾ ਆਪਾਂ। ਇੱਥੋਂ ਪਹਿਲਾਂ ਮੱਕੀ ਦੀ ਰੋਟੀ ਖਾ ਕੇ ਜਾਂਦੇ ਨਾ। ਓਏ ਹੌਲੀ ਹੌਲੀ
ਉਹ ਸਾਈਕਲ ਤੇ ਭਾਓ ਇਹਨੂੰ,
ਹਾਂ,
ਸਾਈਕਲ ਤੇ ਭਾਓ ਇਹਨੂੰ, ਉਹ ਵਾਲੇ ਤੇ
ਇਹਨੂੰ
ਆ ਜਸਕੀਰਤ ਉਹਨਾਂ ਨੂੰ।
ਗੁਰਦਿੱਤੇ ਨੂੰ,
ਉਹ ਬੈਨ ਬੰਨਦੇ ਆ ਅੰਦਰ ਘੁੰਮਣ ਦਾ।
ਬਲਜਿੰਦਰ ਦੇ ਮੰਮੀ ਦੇ ਡੈਡੀ ਦੀ ਜਵਾਨੀ ਦੇ,
ਆ ਹੁੰਦੀ ਵੀ ਨ- ਆਸ਼ਕੀ ਨਰਿੰਦਰ ਵਾਲੀ।
ਉਧਰ ਬਲਜਿੰਦਰ ਦੀ ਮਾਸੀ ਦੀ ਕੁੜੀ। ਆ ਮੁੰਡਾ ਗੱਟ ਗੱਟ ਕੇ ਖੇਡਦੇ ਉੱਥੇ। ਚਲ ਆਇਓ।
ਹਾਂ, ਐ ਲੱਗਦਾ ਸੱਚੀ ਬੈਠੀ ਹੋਈ ਆ।
ਉਹ ਚੁੰਬਕ ਜੀ ਲੱਗੀ ਮੈਨੂੰ ਮਾੜੀ ਜੀ, ਚੁੰਬਕ ਆਪਣੇ ਨਾਲ ਖਿੱਚੀ ਲੈ ਗਈ।
ਆ ਸੰਦੂਕੜੀ ਲੈ ਆ ਸੰਦੂਕੜੀ। ਚੋਬਰ ਕਰ ਲਈ ਐਂਟਰੀ। ਮੱਕੀ ਦੀ ਰੋਟੀ, ਸਰੋਂ ਦਾ ਸਾਗ, ਇਹਨੇ ਰੋਲਾ ਪਾਇਆ ਵਾ।
ਏਦਾਂ ਨਾ ਕਰਿਆ ਕਰ ਯਾਰ ਬੰਟੀ, ਮੈਂ ਚੀਜ਼ ਪਸੰਦ ਆ ਨਹੀਂ।
ਜਾ ਉੱਥੇ ਰੋਟੀ ਲੈ ਕੇ ਉੱਧਰ ਦੋ ਦੋ। ਕਿੰਨੇ ਆਪਾਂ ਛੇ ਜਣੇ ਆ, ਆਪਾਂ ਨੂੰ ਤਿੰਨ ਪਲੇਟਾਂ ਜਾਣੀਆਂ।
ਆ ਕੀ ਲੱਸੀ ਲੱਗਦਾ ਪੂਰਾ ਸਹੀ ਆ, ਉਹਦਾ ਪੁਰਾਣੇ ਟਾਈਮਾਂ 'ਚ ਹੁੰਦਾ ਸੀਗਾ, ਵਿਰਸਾ ਦਿਖਾਉਂਦੇ ਸੀ।
ਦੇ ਦੇਣੀਆਂ। ਹੋਰ ਉੱਥੇ ਅਗਰ ਜਾਓ, ਜਾ ਨਾਲ ਤੂੰ ਵੀ। ਤਿੰਨ ਪਲੇਟਾਂ ਲੈ ਲਓ, ਤੂੰ ਦੇ ਦੇਣੀਆਂ ਦੋ ਦੋ। ਬੱਲੀ ਦੀ ਮੰਮੀ ਕੀ ਕਰ ਰਹੀ ਹੈ?
ਇਹ ਆਪਣੇ ਚੋਬਰ ਤੁਰੇ ਫਿਰਦੇ ਆ। ਆਹ ਦੇਖੋ ਪਾਥੀਆਂ ਲਿੱਥਦੇ ਨੇ।
ਬੱਲਿਆ ਆਂਟੀ ਤੂੜੀ ਇੱਧਰ ਕਰਦੇ ਤੇਰੇ,
ਇਹ ਭਰਾਵਾ ਪਾਥੀਆਂ ਲਿੱਥਣ ਦੇ ਜੇ।
ਤੂੜੀ ਛੱਡ ਕੇ ਆਵਾਂ ਤੈਨੂੰ।
ਆਹ ਦੇਖੋ ਤੂੜੀ
ਚਲ ਆਇਓ, ਔਰ ਮੱਕੀ ਦੀ ਰੋਟੀ ਸਰਸੋਂ ਦਾ ਸਾਗ ਖਾਈਏ, ਆਜੋ।
ਟੋਕਾ ਲੱਗਾ ਆ।
ਖਾਣਗੇ ਹੁਣ ਸਰਸੋਂ ਦਾ ਸਾਗ ਕਿਤੇ ਨਾਲ ਮੱਕੀ ਦੀ ਰੋਟੀ। ਉਹ ਦੇਖੋ ਆ ਕੇ ਲੈ ਕੇ।
ਬੰਦੇ ਸਾਡੇ ਗਏ ਆ, ਦੇਖੋ ਆ ਗਏ। ਆਹ ਵਾਲਾ ਸਾਗ ਨੇ ਸਵੇਰ ਦਾ ਰੋਲਾ ਪਾਇਆ ਨੇ।
ਆ ਗਈ ਆਂਟੀ ਨੇ ਜ਼ਿਆਦਾ ਨਹੀਂ ਸਾਗ ਪਾਤਾ, ਸ਼ੱਕਰ ਵੀ ਦਿੱਤੀ।
ਆਹ ਦੇਖ, ਉਹ ਵੀ ਦਿੱਤੀ, ਸ਼ੱਕਰ ਵੀ ਦਿੱਤੀ, ਘੇ ਸ਼ੱਕਰ।
ਸ਼ੱਕਰ ਵਿਦ ਸ਼ੱਕਰ। ਲਓ ਫੜੋ ਯਾਰ।
ਹਾਂਜੀ,
ਆ ਬਾਬਾ ਜੀ ਰੱਖੋ ਇੱਥੇ।
ਬੱਲੀ ਜਾ ਲੈ ਗਿਆ। ਪੁਰਾਣੀਆਂ ਫਿਲਮਾਂ ਸਾਡੇ ਸ਼ੇਰ ਵੇਖਣ ਲੱਗੇ ਸਰ, ਪੁਰਾਣੀਆਂ ਫਿਲਮਾਂ ਦੇਖੋ।
ਉਹਨਾਂ ਨੇ ਕਦੀ ਮੂਵੀ ਨਹੀਂ ਦੇਖੀ ਉਹ।
ਵਾਲੀ ਚੀਜ਼ ਤੇ ਨਾ ਮਾਣ ਕਰੀਏ, ਓਏ ਝੂਠਿਆਂ ਦੀ ਕਦੇ ਨਾ ਗਵਾਹੀ ਭਰੀਏ, ਓਏ ਝੂਠਿਆਂ ਦੀ ਕਦੇ ਨਾ ਗਵਾਹੀ।
ਵਾਹ ਜੀ। ਆਓ ਜੀ, ਆਪਾਂ ਕਰਨ ਲੱਗੇ ਮੇਨ ਐਂਟਰੀ।
ਲਓ ਜੀ, ਅੱਜ ਬਣਾਊਗਾ ਨਵਜੀਤ ਵਲੌਗ। ਆ ਦੇਖੋ ਅੱਜ ਬੋਲਣ ਦਿਆ ਨਵਜੀਤ।
ਇੱਧਰ ਸੂਟ ਸਾਟ ਮਿਲਦੇ ਪੰਜਾਬੀ।
ਵੜ ਜਾ ਹੁਣ ਅੰਦਰ, ਸ਼ਾਪਿੰਗ ਕਰਨੀ ਹੈ ਤਾਂ ਆਇਓ ਇੱਥੇ।
ਸ਼ਾਪਿੰਗ ਸ਼ੂਪਿੰਗ ਕਰ ਲਓ। ਮਹਿੰਦੀ ਵੀ ਲਵਾਣੀ ਬੱਲੀ ਨੇ।
ਕੁੜੀਆਂ ਵਾਸਤੇ ਇੱਥੇ ਬਹੁਤ ਸੋਹਣੇ ਸੋਹਣੇ ਸੂਟ ਪੁਰਾਣੇ।
ਬੜੀ ਸੋਹਣੀ ਮਹਿੰਦੀ ਲਾਂਦੀ ਉਹ, ਮਹਿੰਦੀ ਲਾਂਦੀ ਉਹ ਫ੍ਰੀ ਚ।
ਗੱਡੀ ਖੋਤੀ ਤੇ ਉਧਰੋਂ ਚਲੀ ਅੰਦਰ। ਹੈ ਉਧਰੋਂ ਚਲੀ ਅੰਦਰ।
ਇੱਧਰ ਵੀ ਹੈਗਾ, ਇੱਧਰ ਕੀ ਕੀ ਹੈ? ਬੰਦਾ ਪੁੱਛੇ ਪੁਰਾਣੇ ਕਾ ਟੇਲਰ ਦਾ।
ਆਂਦਾ ਮੈਂ ਥੱਲੇ ਆਣ ਲੱਗਾ, ਉਹ ਕਮੀਜ਼ ਪਾਈ ਹੋਣੀ ਆ ਤੇ ਕਾਲਾ ਪਟਕਾ ਬੰਨਿਆ ਉਹਦਾ ਛੋਟਾ ਜਿਹਾ ਸਿਰ ਤੇ, ਐਨਕਾਂ ਐਨਕਾਂ ਲਾਈਆਂ ਹੋਣੀਆਂ ਤੇ ਉਹ ਆਪਣਾ ਮੁੰਡਾ ਮੇਰੀ ਗੱਲ ਕਰਾਊਗਾ, ਤੇਰੇ ਨਾਲ ਗੱਲ ਕਰਨੀ, ਠੀਕ ਆ?
ਤੁਸੀਂ ਪਤੰਦਰੋਂ ਨਾ ਅੜਿਓ, ਤੁਸੀਂ ਲੋਕਾਂ ਦੇ ਘਰੇ ਵੜੀ ਜੋ। ਬਣ ਕੇ ਦਿਖਾਓ, ਆਇਓ ਫੇ। ਹਾਂਜੀ, ਪੁਰਾਣੇ ਮਕਾਨ ਇਦਾਂ ਦੇ ਹੁੰਦੇ ਸੀ, ਦੇਖ ਲਾ ਘਰ। ਆਹ ਤਾਂ ਕਿੰਨਾ ਕੁਛ ਪੁਰਾਣੀ ਅਸੈਸਰੀ ਸਾਂਭੀ ਆ ਉਹਨਾਂ ਨੇ।
ਚੱਕੀ ਨਾ ਕੁਛ ਤੇ ਚਪੇੜਾ ਬਹੁਤ ਲੱਗਦੀਆਂ ਨੂੰ ਟਾਈਮ ਵੀ ਵੀ ਨਾ ਦੇ ਓਏ ਓਏ ਆਪਣੀ ਕਲਾ ਨਾ ਲਗਾਈ।
ਆਹ ਤੇ ਟਰੰਕ ਵੀ ਪਏ ਉਹ ਆ। ਪੁਰਾਣੇ ਪਤੀਲੇ ਆ ਲੈ ਜਾਈਏ ਗੁਰਦੁਆਰੇ ਵਾਸਤੇ। ਪੁਰਾਣੇ ਆ, ਪੁਰਾਣੇ ਦੇਖ ਲਓ। ਇਹ ਐਦਾਂ ਦੇ ਘਰ ਹੁੰਦੇ ਸੀ ਪਹਿਲਾਂ।
ਚੱਲ ਮੰਡੀ ਲੋਕਣ ਮੈਂ ਖੇਡੀ ਇੱਧਰ।
ਲੋਕਰ ਮਿੱਟੀ ਭਰਾਵਾ, ਪਹਿਲਾਂ ਛੋਟੇ ਹੁੰਦੇ ਖੇਡਦੇ ਹੁੰਦੇ ਇੱਥੇ, ਐ ਲੁਕ ਜਾਣਾ ਗੁਸਲਖਾਨੇ 'ਚ।
ਚੁੱਲ੍ਹੇ।
ਇਹ ਓਨਲੀ ਫੋਰ ਸਟਾਫ।
ਓਏ ਜਾਣਾ ਉਧਰ।
ਆਹੋ,
ਹੁਣ ਦੂਜੇ ਕਮਰੇ 'ਚ ਵੜ ਜਾਣਾ ਹੁਣ। ਮਹਾਰਾਜਾ ਰਣਜੀਤ ਸਿੰਘ ਜੀ ਦਾ ਬੁੱਤ ਲੱਗਦਾ ਮੈਨੂੰ ਤਾਂ।
ਸਾਡੇ ਲਈ। ਓਏ ਓਏ ਓਏ, ਨਚਾਈ ਅੰਦਰ ਮੈਂ ਨੱਚੋ ਸਾਲੇ ਕੇ ਪੈਸੇ।
ਆ ਇਹ ਭੁੰਡੀ ਪਿੰਡਾਂ 'ਚ ਚੱਲਣ ਵਾਲੀ ਭੁੰਡੀ।
ਓਏ ਅਸੀਂ ਜਾਵਾਂਗੇ ਫੇਰ ਹੀ ਆਣਾ, ਅੰਦਰ ਖਾਲੀ ਪਿਆ ਵਾ।
ਖੇਡੋ ਸਟੈਪੂ, ਚਲੋ ਸਟੈਪੂ ਖੇਡ। ਓਏ ਲੋਕਾਂ ਦੇ ਘਰ ਦੀਆਂ ਬੈਲਾਂ ਨੀ ਮਾਰਨੀਆਂ, ਕੁੰਡਾ ਖੜਕਾ ਕੇ ਜਾਣਾ ਜਿੱਥੇ ਵੀ ਜਾਣਾ।
ਉਹ ਬੰਟੀ, ਉਹ ਤੇਰੇ ਪਿੰਡ ਦੀਆਂ ਗਲੀਆਂ ਆ ਗਈਆਂ, ਪਿੰਡ ਦੀਆਂ ਗਲੀਆਂ ਦੀ।
ਉਹ ਜਾਗੋ ਕੱਢੀਏ ਜਾਗੋ। ਉਹ ਸ਼ਾਬਾ ਬਈ ਹੁਣ ਜਾਗੋ ਆਈਆਂ।
ਓਏ ਓਏ ਓਏ, ਉਹ ਤੇ ਦੁਬਾਰਾ ਰੀਲ ਬਣਾਉਂਦਾ, ਉਹਨੂੰ ਕਿਹਾ ਰੀਲ ਬਣਾਵੇ।
ਉਹ ਡੰਡ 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 ਡੰਡ। ਐਨੇ ਪਿੰਡਾਂ ਵਾਲੀਆਂ ਲਾਦੀਆਂ ਨੇ ਕਿ ਨਹੀਂ ਇੱਥੇ ਆਹ
ਓਏ ਇਹਨੂੰ
ਕਹੀ ਜਾਂਦੇ ਬੰਦੇ ਸਾਡੇ ਭੰਗੜੇ ਵਾਲੇ ਆ ਗਏ ਸਾਹਮਣੇ, ਹੇਕਾਂ ਲੱਗ ਗਈਆਂ, ਆਇਓ ਚਲੀਏ, ਫੇਰ ਆ ਜਾਂਗੇ। ਮੋਮਬੱਤੀ ਏ, ਮੋਮਬੱਤੀ ਏ।
ਨਹੀਂ ਮਾਰਨੀਆਂ ਕਿਸੇ ਦੇ ਬਾਰੀਆਂ 'ਚ।
ਆ ਨਹੀਂ ਮੁੰਡੇ ਦੇ ਨਾਲ ਜਿਹੜੀ ਤੁੰਬੀ ਵਾਲੇ ਨਾਲ ਉਹ ਭੈਣ ਚੋਦੀ ਬੜਾ ਵੇਖਦੀ ਆ।
ਉਹ ਇੱਧਰ ਆਇਓ,
ਵੇਖ ਵੇਖ ਪੱਗਾਂ ਸਾਨੂੰ ਵੇਖਦੀ ਫਿਰੇ।
ਉਹ ਵੜ ਜਾਓ ਹੁਣ ਅੰਦਰ।
ਲਾ ਕੇ ਦੁਬਾਰਾ ਬਣਾ ਦੀ ਅੰਦਰ।
ਆ ਇੱਥੇ ਪੱਕਾ ਸੋਹਣਿਆ, ਆਇਓ।
ਓਏ ਬੱਲੀ, ਮਾਮਾ ਅੰਦਰ ਪੇੜ ਆ, ਆ ਜਾ ਬੱਲੀ।
ਆਹ ਤੇ ਪਾਪਾ ਜੀ ਬੈਠੇ ਹੋਏ ਆ। ਬਲਦ ਵੀ ਬਾਹਰ ਦਿਖਾਨੇ ਆ।
ਜਵਾਨੀ
ਆਇਆ ਪਹਿਲਾਂ ਰੂਮ ਦਿਖਾ ਦਈਏ ਇਹਨਾਂ ਨੂੰ।
ਬਹੁਤ ਪੁਰਾਣੀਆਂ ਅਸੈਸਰੀਆਂ ਰੱਖੀਆਂ ਹੋਈਆਂ। ਆਰੇ ਹਮਰ ਖੜੀਆਂ, ਇਹਨੂੰ ਬਿਨਾਂ ਪੁੱਛੇ ਕਿਸੇ ਦੇ ਕਮਰੇ 'ਚ ਜਾਣਾ।
ਹੁਣ ਉਹ ਉੱਥੇ ਉੱਥੇ ਗਤ ਉਹ ਦਿਖਾਉਂਦੇ ਨੇ ਕਰਤੱਵ।
ਖੂਹ ਇਹ ਕਿੱਡਾ ਵੱਡਾ ਈ।
ਬੱਲਾ ਨਹੀਂ
ਤੂੰ ਗੱਡੀ ਦੀ ਰੇਸਾਂ ਨਾ ਦੇ, ਚੱਲ ਪਈ ਨਾ ਫੇਰ ਦੇਖੀ।
ਇੱਧਰ
ਚਲੋ ਹਕੀਮ ਦੇ ਚਲੀਏ, ਏਕ ਨੂਰ ਕਲੀਨਿਕ।
ਫੁੱਲੇ ਖਾਣੇ।
ਆਹ ਬਾਰੀਆਂ ਦੇ ਕਿੰਨੇ ਸੋਹਣੀਆਂ ਬਣਾਈਆਂ ਈ। ਇਹ ਹਵੇਲੀ ਤੋਂ ਵੀ ਗਾਂਹ ਬਣਾਇਆ ਆਪਾਂ, ਚੀਜ਼ ਬਣਾਈ ਏ ਆਪਣੇ ਜਲੰਧਰ ਵਾਲੀ ਹਵੇਲੀ ਤੋਂ।
ਇਹ ਦੇਸੀ ਖਾਣ ਦਵਾਖਾਨਾ, ਦੇਸੀ ਦਵਾਖਾਨਾ।
ਸੀ ਭੱਟੀ ਕਹਿੰਦਾ ਮੇਰਾ ਗਲਾ ਦੁਖਦਾ, ਦਵਾਈ ਲੈ ਦਈਏ।
ਦਵਾਈ ਲੈ ਕੇ ਦੋ, ਮੇਰਾ ਗਲਾ ਖਰਾਬ ਹੀ ਵੀਰ, ਪਹਿਲਾਂ ਪਹਿਲਾਂ ਦਿਖਾਣ ਦਿਓ ਹਕੀਮ ਨੂੰ। ਹਕੀਮ ਤਾਂ ਛੁੱਟੀ ਲੱਗਦਾ ਚਲੇ ਗਿਆ।
ਆਂਟੀ ਪੌਪਕੌਰਨ ਬਣਾ ਰਹੇ,
ਆਹ ਦਵਾਈਆਂ ਪਈਆਂ ਹੋਈਆਂ ਵਾ।
ਭੱਠੀ ਵਾਲੀ ਭੱਠੀ ਵਾਲੇ ਪੌਪਕੌਰਨ ਬਣਾ ਰਹੇ ਆਂਟੀ।
ਓ ਯਾਰ ਨਰਿੰਦਰ ਦਾ ਸਕੂਟਰ ਪੈਂਚਰ ਹੋ ਗਿਆ ਯਾਰ, ਕੀ ਕਰਦਾ, ਭਾਬੀ ਦੇ ਨਾਲ ਆਇਆ ਸੀਗਾ ਘੁੰਮਣ, ਦੇਖ ਲਓ।
ਬੱਲੀ ਆਇਓ। ਓ ਯਾਰ,
ਇਹਨੂੰ ਕਿਹਾ ਵੀ ਸੀ ਘਰ ਜਾਣ ਵੇਲੇ ਦੇਖ ਲਈ। ਆਹ ਬਾਲ ਇੱਥੇ ਬੰਨ੍ਹਣਾ ਸੀ ਇਹਦੇ ਨਾਲ।
ਉਹ ਬਚਾਇਆ ਮੈਨੂੰ, ਫੜ ਲਿਆ ਓਏ, ਬਚਾਇਓ ਬਚਾਇਓ।
ਉਹ ਫੜ ਲਿਆ, ਓਏ ਫੜ ਲਿਆ ਇਹਨੂੰ। ਜਾਨੀ ਚਲੋ ਆਓ ਦੇਖੀਏ ਕੀ ਬਣਾਉਂਦੇ ਪਏ ਆ। ਉਹ ਕੁਛ ਆਹ ਘੜਾ ਬਣਾਉਂਦੇ ਹੁੰਦੇ ਜਿਹੜਾ। ਊਂਟ ਵੀ ਗਿਆ ਇੱਥੇ।
ਬੜੇ ਖਾਦੇ ਜਦੋਂ ਪਿੰਡ ਜਾਂਦੇ ਹੁੰਦੇ ਸੀ ਨਾ, ਭੱਠੀ ਹੁੰਦੀ ਸੀ ਸਾਡੇ ਉੱਥੇ ਪਿੰਡ। ਆਹੀ ਭੁੱਕਾ ਜਿਹਾ ਹੁੰਦਾ।
ਚੂੜੀਆਂ ਲੈ ਲਓ ਚੂੜੀਆਂ।
ਮੁੰਡੇ ਫਾਈਨਲੀ ਹੁਣ ਮੁੰਡੇ ਰੋਟੀ ਖਾਣ ਆ ਚੱਲੇ ਆ।
ਰੋਟੀ ਖਾਣ ਪਹੁੰਚ ਚੁੱਕੇ ਆਪਾਂ।
ਬੰਟੀ ਚੱਲ, ਖੂਹ 'ਚ ਛਾਲ ਮਾਰ, ਖੂਹ 'ਚ ਛਾਲ ਮਾਰ ਦੇ।
ਉਹਦੇ ਚੈਸ ਖੇਡੋ ਓਏ, ਉਹਦੇ ਚੈਸ।
ਤੇ ਉਹ ਆਇਓ ਭਰਾਵਾ, ਪਹਿਲਾਂ ਚੈਸ ਬਾਅਦ ਚ ਖੇਡ ਲਿਓ।
ਚਲਾਓ ਆਪਾਂ ਆ ਕੇ ਛਕੀਏ ਰੋਟੀ।
ਹਾਂਜੀ ਹੋ ਗਏ। ਛੇ।
ਉਹ ਸਾਹਮਣੇ ਐਨ ਬੰਦੇ ਸਾਡੇ ਉਧਰ।
ਹਾਂ ਹਾਂ ਲੱਗੇ ਰੋਟੀ ਲੈ ਕੇ ਬਸ। ਜਿੰਨੇ ਚੌਲ ਪਾਏ ਚੌਲ ਖਾਓ, ਰੋਟੀ ਆਉਂਦੀਆਂ।
ਲਓ ਜੀ, ਹੁਣ ਆਪਾਂ ਰੋਟੀ ਵਗੈਰਾ ਖਾ ਕੇ ਹੁਣ ਬਾਹਰ ਆ ਚੁੱਕੇ ਆ। ਉਹ ਚੋਬਰ ਜਾਂਦੇ ਹੁਣ ਮੌਤ ਦਾ ਕੂਆਂ ਦੇਖਣ।
ਉਹ ਚੱਲਣ ਦਾ ਟਰੈਕਟਰ, ਆਇਓ ਲਈਏ।
ਤੇ ਆਹ ਦੇਖੋ ਜੀ ਚੈਸ।
ਉਹ ਉਸ ਅੰਦਰ।
ਉਹ ਕਿੱਥੇ ਚੱਲੇ?
ਗੱਡੀ ਰੋਕ ਲਈ ਉਹਨਾਂ ਨੇ।
ਹੈਲੋ, ਹਾਂਜੀ, ਪੰਜਾਬੀ ਬਾਜ਼ੀਗਰ ਸ਼ੋ।
ਆਪਾਂ ਚੱਲਦੇ ਆ ਉੱਪਰ।
ਨੈਕਸਟ ਪੰਜਾਬੀ ਬਾਜ਼ੀਗਰ।
ਆਏ ਨਹੀਂ ਹੁਣ ਉਹਨਾਂ ਨੇ ਅਗਲੇ ਗੇਮ ਅੱਗੇ ਦਿਖਾਣਾ ਇੱਦਾਂ ਅੱਗੇ ਅੱਗੇ।
ਜਿਸ ਸਾਈਡ ਡੇਢ ਵਜੇ ਪੰਜਾਬੀ ਬਾਜ਼ੀਗਰ ਸ਼ੋ ਸ਼ੁਰੂ ਹੋਣੇ ਜਾ ਰਿਹਾ।
ਹੁਣ ਉਹ ਦਿਖਾਣੀ ਉਹਨਾਂ ਨੇ।
ਹਾਂਜੀ, ਨੈਕਸਟ ਪੰਜਾਬੀ ਬਾਜ਼ੀਗਰ ਚਲੇਗਾ ਜੀ। ਜਿਸ ਸਾਈਡ ਡੇਢ ਵਜੇ ਦਾ ਪੰਜਾਬੀ ਬਾਜ਼ੀਗਰ ਸ਼ੋ ਸ਼ੁਰੂ ਹੋਣੇ ਜਾ ਰਿਹਾ ਹੈ।
ਉਹ ਬਾਜੀਗਰ ਸ਼ੋਅ ਸਾਹਮਣੇ
ਨੈਕਸਟ ਪੰਜਾਬੀ ਬਾਜ਼ੀਗਰ ਚਲੇਗਾ ਜਿਸ ਸਾਈਡ ਡੇਢ ਵਜੇ ਪੰਜਾਬੀ ਬਾਜ਼ੀਗਰ ਸ਼ੋ ਸ਼ੁਰੂ ਹੋਣੇ ਜਾ ਰਿਹਾ ਹੈ। ਹਾਂ ਹਾਂਜੀ, ਪੰਜਾਬੀ ਬਾਜ਼ੀਗਰ ਸ਼ੋ ਚਲੇਗਾ ਜੀ, ਜਿਹੜੀ ਸਾਈਡ ਤੇ ਹੋਇਆ।
ਪਹੁੰਚੀ ਆ ਸਾਰਿਆਂ ਨੂੰ ਜੀ ਆਇਆਂ ਆਖਦੇ। ਇਹ ਪੰਜਾਬੀ ਬਾਜ਼ੀਗਰ ਸ਼ੋਅ ਆ, ਪੁਰਾਣੇ ਸਮੇਂ ਦੀ ਬਾਜੀ ਆ ਜੋ ਤੁਸੀਂ ਦੇਖਣ ਜਾ ਰਹੇ ਹੋ। ਸਭ ਤੋਂ ਪਹਿਲਾਂ ਉੱਧਰ ਗਾਗਰ ਦਾ ਆਈਟਮ ਹੋਊਗਾ, ਫਿਰ ਦਾਣਾ ਦਾ ਹਿੱਸਾ ਸੁੱਟਿਆ ਜਾਊਗਾ ਤੇ ਤਾੜੀਆਂ ਲਾ ਦਿਓ। ਉੱਧਰ ਧਿਆਨ ਪਹਿਲਾ ਆਈਟਮ ਉੱਧਰ।
ਉਧਰ ਵੇ।
ਆਓ ਵਾਹ, ਰੰਗ ਦਾ ਤੇ ਕਲਾਸ ਕੀਤੀ ਫਿਰਦਾ। ਹਾਂਜੀ, ਇਸ ਤੋਂ ਬਾਅਦ ਲੱਖ ਦਾ ਆਈਟਮ ਕਰੂਗਾ ਜਵਾਨ। ਦੋ ਲੱਖ ਦੀਆਂ ਪਲੇਟਾਂ ਤੋਂ ਬੱਚੀਆਂ ਹੋਈਆਂ, ਸਾਰੀ ਬਾਡੀ ਪਾਰਟ ਕਰੂਗਾ ਨੇ ਲਾਠੀਆਂ ਵਾਲੀ ਜੀ। ਚੱਲ ਹਾਂਜੀ, ਬਹੁਤ ਹੀ ਜ਼ੋਰ ਵਾਲਾ ਆਈਟਮ ਜ਼ੋਰ ਨੇ ਕਰਾਰੀ ਕਰ ਰਿਹਾ ਲਾਠੀਆਂ ਦਾ। ਇਹ ਪਹਿਲਵਾਨੀ ਅਖਾੜਾ ਜੋ ਤੁਸੀਂ ਦੇਖ ਰਹੇ ਹੋ, ਹੌਲੀ ਹੌਲੀ ਵਾਲਾ ਹੌਲੀ। ਹਾਂ, ਥੋੜਾ ਹਾਂ ਇੱਥੇ ਚੱਲਾਂਗੇ। ਹਾਂਜੀ, ਇਹ ਆ ਪਹਿਲਵਾਨੀ ਅਖਾੜਾ ਜੋ ਤੁਸੀਂ ਦੇਖ ਰਹੇ ਹੋ ਤੇ ਤਾੜੀਆਂ ਲਾ ਦੇ। ਲਾਠੀਆਂ ਦਾ ਆਈਟਮ ਕਰ ਰਿਹਾ ਤਰਨ ਤਾਰਨ ਦਾ ਕਰਾ। ਚੱਲ ਖਿੱਚ ਕੇ ਲਾਠੀਆਂ ਹੀ ਬਚ ਗਿਆ ਜਵਾਨ, ਤਾੜੀਆਂ ਲਾ ਦਿਆ ਕਰੋ। ਇਹ ਤੁਹਾਨੂੰ ਵੀ ਬੇਨਤੀ ਹੈ, ਤੁਸੀਂ ਨਾ ਘਰੇ ਜਾ ਕੇ ਟਰਾਈ ਕਰਨ ਲੱਗ ਜਾਓ, ਕਿਤੇ ਘਰੇ ਜਾ ਕੇ ਬੰਨ ਕੇ ਦੋ ਡੰਡੇ ਵਿੱਚ ਫਸ ਜਾਓ, ਮੁੜ ਕੇ ਨਿਕਲਿਆ ਨਹੀਂ ਜਾਣਾ। ਤਾੜੀ ਲਾ ਦਿਆ ਕਰੋ ਜੀ। ਹਾਂ, ਜ਼ੋਰ ਲੱਗ ਰਿਹਾ ਜਵਾਨ ਦਾ। ਚੱਲ ਵੀ ਖਿੱਚ ਕੇ। ਕੰਨ ਪਚਾਲੀ ਇਹਨਾਂ ਪੱਟੇ ਆ। ਉਹ ਪੱਟੇ ਜਾਣ ਦੇ, ਨਵੇਂ ਲਵਾ ਦਾਂਗੇ। ਚੱਲ ਠੀਕ ਆ, ਆਪਾਂ ਕਿਹੜਾ ਕਰਨੇ। ਖਿੱਚ ਦੇ ਤੇ ਤਾੜੀਆਂ ਲਾ ਦਿਆ ਕਰੋ। ਉਹ ਵਾਹ। ਹਾਂਜੀ, ਇਹ ਸੀ ਲਾਠੀਆਂ ਦਾ ਆਈਟਮ। ਇਸ ਤੋਂ ਬਾਅਦ ਸਰੀਏ ਦਾ ਆਈਟਮ, ਲੋਹੇ ਦਾ ਸਰੀਆ ਨੰਗੇ ਗਲ ਤੇ ਦੋਹਰਾ ਕੀਤਾ ਜਾਊਗਾ। ਇਹਦੇ ਵਿੱਚ ਜਾਦੂ, ਕੋਈ ਮੰਤਰ ਨਹੀਂ। ਤੇ ਕਰਕੇ ਸਰੀਆ ਥੋੜਾ ਕਰੂਗਾ, ਪਰ ਇਹ ਪੂਰਾ ਖਿਡਾਰੀ ਇਹਨੂੰ ਕਹਿੰਦੇ ਸਿਆਣ ਦੀ ਬਾਤ। ਲਾਓ ਯਾਰ। ਹਾਂ, ਤਾੜੀਆਂ ਲਾਓ ਤੁਸੀਂ, ਡਰੋ ਨਾ, ਤਾੜੀਆਂ ਲਾਓ। ਹਾਂ, ਇਹ ਕਹਿੰਦੇ ਸਰੀਆ ਚੈੱਕ ਕਰਨਾ ਜੀ ਕਰ ਸਕਦੇ ਆ। ਜੇ ਕਿਸੇ ਨੂੰ ਜ਼ਿਆਦਾ ਸ਼ੱਕ ਆ, ਮੇਰੀ ਬਾਤ ਵੀ ਆ ਸਕਦੇ ਹੋ। ਹਾਂ ਹਾਂ, ਤਾੜੀਆਂ ਲਾ ਲਓ ਫਿਰ।
ਮੁੜ ਕੇ ਪੈਂਚਰ ਨਹੀਂ ਲੱਗਣਾ ਇੱਥੇ।
ਲਾ ਕੇ ਥੋੜਾ ਕਰਦੇ ਵਾਹ। ਹਾਂ, ਨਾ ਸਿਰ ਨਾਲ ਸਿਰ ਲਾਉਣਾ, ਤਾੜੀਆਂ ਲਾ ਦਿਓ। ਹਾਂ, ਜੇ ਕਿਸੇ ਨੂੰ ਕੋਈ ਸ਼ੱਕ ਆ ਤੇ ਜਾਣ ਲੱਗਿਆਂ ਨੂੰ ਸਿੱਧਾ ਕਰ ਦਿਓ। ਇਸ ਤੋਂ ਬਾਅਦ ਚ ਰਿੰਗ ਦਾ ਆਈਟਮ, ਲੋਹੇ ਦਾ ਰਿੰਗ ਹੈ ਛੋਟਾ ਜਿਹਾ। ਇਸ ਰਿੰਗ ਵਿੱਚ ਹੀ ਤਿੰਨ ਖਿਡਾਰੀ ਲੰਘਣਗੇ ਜੀ। ਚੱਲ ਫਿਰ ਤੇ।
ਲੰਘ ਜਾ।
ਨਹੀਂ, ਇੱਕ ਹੋਰ ਆਉਣਾ ਪਤਲਾ ਜਿਹਾ ਆਇਆ ਵੀ।
ਇਹ ਪਤਲਾ ਆ ਇਹ।
ਹਾਂ।
ਤੇ ਮੈਨੂੰ ਬਾਹਰ ਕੱਢ ਦਿਓ, ਮੈਂ ਘਰੇ ਫੋਨ ਕਰ ਲਾਂ। ਅੱਛਾ, ਤੇ ਬਾਬਾ ਨਾਨਕ ਕਦੋਂ ਕਹਿੰਦਾ ਕੜੇ ਚੜ ਕੇ ਮਰੋ ਤਿੰਨ ਜਾਣੇ।
ਹਾਂ, ਤਾੜੀਆਂ ਲਾ ਲਓ ਜੀ। ਚੱਲ ਵੀ ਲੰਘ ਜਾ, ਲੰਘ ਜਾ। ਚੱਲ। ਹਾਂ, ਤੇ ਪਿੱਛੇ ਬੱਚਾ ਤਾਂ ਲੱਗ ਗਿਆ, ਪਿੱਛੇ ਨਹੀਂ, ਅੱਗੇ ਨੂੰ ਚੱਲੋ, ਅੱਗੇ ਨੂੰ। ਨਹੀਂ ਰੀਸਾਂ ਤੁਹਾਡੀਆਂ ਤਿੰਨਾਂ ਦੀਆਂ।
ਸਾਰੇ ਮਾਣ ਕਰਨਗੇ, ਸੁਪਨੇ 'ਚ ਨਹੀਂ ਆਉਣਾ, ਬਾਹਰ ਆ ਜਾਓ ਜੀ। ਹਾਂ ਹਾਂ, ਇਹ ਹੈ ਜੀ ਪਹਿਲਵਾਨੀ ਅਖਾੜਾ ਜੋ ਤੁਸੀਂ ਦੇਖ ਰਹੇ ਸੀ, ਤੇ ਹੁਣ ਸਾਰਿਆਂ ਨੇ ਜੋ ਸਭ ਦਾ ਮਾਣ ਜ਼ਰੂਰ ਕਰਨਾ ਇਹਨਾਂ ਖਿਡਾਰੀਆਂ ਦਾ। ਸੋ ਇੰਨੀ ਕੁ ਬਾਜੀ ਮਨਜ਼ੂਰ ਕਰਨੀ। ਧੰਨਵਾਦ ਆ ਜੀ।
ਆ ਦੇਖਣਾ।
ਲੈ ਵੀ ਸਾਈਕਲ ਤੇ ਬੈਠੇ ਆ ਨਰਿੰਦਰ ਹੋਣੀ, ਨਰਿੰਦਰ ਦਵਿੰਦਰ, ਨਰਿੰਦਰ ਤੇ ਦਵਿੰਦਰ ਦੋਨੇ ਭਰਾ।
ਇਹਨੇ ਉਹਦੇ ਵਿੱਚੋਂ ਲੰਘਣਾ। ਖਾ ਦਿੰਦੇ ਹੈਗਾ ਕੋਈ, ਆ ਜਾਓ।
ਬਾਲ ਵੀ ਖੜਾ ਆ ਇੱਥੇ, ਅਰਸ਼ ਹੋਣੀ ਖੜੇ, ਅਰਸ਼ ਹੋਣੀ।
ਹੋਰ ਇਹ ਨੱਚਣ ਦੇ ਆ, ਆਇਆ।
ਹੋਸ਼।
ਉਹ ਘੰਟੇ ਡੈਡੀ ਲੰਮਾ ਪਿਆ, ਪੈਰ ਛੱਡ ਲੱਗੀ।
ਚਲੋ, ਆਪਣੇ ਵਾਲੇ ਮਿਰਜ਼ਾ ਸਾਹਿਬਾ ਬਣੇ ਹੋ।
ਉਹ ਭੱਜੇ ਫਿਰਦੇ।
ਕਰਵਾ ਲੈਂਦੇ, ਰੀਲ ਬਣਾਉਂਦੇ ਇੱਕ। ਉਹ ਆ ਜਾ ਬਲਜਿੰਦਰ।
ਕੱਟਿਆਂ ਦੀ ਫੋਟੋ ਕੋਈ ਸਹੀ ਨਹੀਂ ਨਾ ਆਈ ਆਪਣੀ।
ਲਓ ਜੀ, ਆਪਾਂ ਸਾਡਾ ਪਿੰਡ ਘੁੰਮ ਕੇ ਬਾਹਰ ਆ ਗਏ ਆ ਤੇ ਚੰਗਾ enjoy ਕੀਤਾ ਤੇ ਇਹ ਵਧੀਆ।
ਹਾਂ। ਸਾਨੂੰ ਇੱਕ ਸਰਦਾਰ ਜੀ ਮਿਲੇ, ਆਪਾਂ ਉਹਨੂੰ ਕਿਹਾ ਫੋਟੋ ਖਿੱਚ ਦੋ, ਕਿਆ ਉਹਨੇ ਫੋਟੋ ਖਿੱਚੀ ਸਾਡੀ।
ਤੇ ਆਪਾਂ ਵੀ ਉਹਦੀ ਖਿੱਚ ਕੇ ਆਏ ਆ।
ਗੱਲਬਾਤ
ਉਹ ਬੰਦਾ ਸਾਡਾ ਜਿਹਨੇ ਕਦੀ ਫੋਟੋ ਖਿੱਚੀ ਨਹੀਂ ਹੈਗੀ, ਉਹ ਅੱਜ ਖਿੱਚ ਕੇ ਆਇਆ ਇੱਕ ਬੰਦੇ ਦੀ ਫੋਟੋ।
ਇਹਨੇ
ਨਹੀਂ, ਉਹਨੇ ਮੈਂ ਖਿੱਚੀ ਭਰਾਵਾ,
ਨਹੀਂ, ਉਹ ਇਹਦਾ ਭਰਾ ਦੇ ਗਿਆ, ਉਹ ਆਇਆ,
ਇਹਨੇ ਖਿੱਚੀ ਭਰਾਵਾ।
ਉਹ ਮੈਂ ਖਿੱਚੀ ਆ।
ਉਹਨੇ ਖਿੱਚੀ ਆ।
ਤੇ ਹੁਣ
ਸਕੂਟਰ ਤੇ ਫੋਟੋ ਖਿੱਚੀ, ਮੈਂ ਖਿੱਚ ਗਿਆ। ਓਏ ਨਹੀਂ, ਉਹਦੀ ਨਹੀਂ, ਉਹ ਕਹਿੰਦੇ ਜਿਹਨੇ ਸਾਡੀ ਫੋਟੋ ਖਿੱਚੀ।
ਖਾ ਪੀ ਕੇ ਰੋਟੀ ਤੇ ਹੁਣ ਚੱਲੇ ਜੀ ਵਾਪਸ।
ਵਾਪਸ ਆਪਣੀ ਸਰਾਂ ਤੇ ਚੱਲੇ ਆ ਜੀ, ਤੇ ਉਸ ਤੋਂ ਬਾਅਦ ਫਿਰ ਰਾਤ ਨੂੰ ਚੱਲਾਂਗੇ ਦਰਬਾਰ ਸਾਹਿਬ ਮੱਥਾ ਟੇਕਣ।
ਦਰਬਾਰ ਸਾਹਿਬ ਹੁਣ ਜਾਣਾ।
ਹਾਂ, ਦਰਬਾਰ ਸਾਹਿਬ ਹੁਣ ਜਾਵਾਂਗੇ।
ਹਾਂ, ਹੁਣ ਜਾਣਾ।
ਹੁਣ ਜਾ ਕੇ ਸੇਵਾ ਸੁਵਾ ਕਰਦੇ ਆ ਤੇ ਬਸ ਫਿਰ ਹੁਣ ਮਿਲਦੇ ਆ।
ਹਾਂ, ਬਾਅਦ ਚੋਂ ਫਿਰ ਇੱਕ ਆਪਣੇ ਖਾਸ ਬੰਦੇ ਦਾ ਜਨਮ ਦਿਨ ਵੀ ਹੈਗਾ ਤੇ ਰਾਤ ਨੂੰ
ਮੁੰਡੇ ਦੇ ਕੇਕ ਲੈ ਕੇ ਆਈਏ, ਮੁੰਡੇ ਦਾ ਜਨਮ ਦਿਨ ਹੈਗਾ।
ਇਹਦਾ ਜਨਮ ਦਿਨ ਤੇ ਕੇਕ ਕੱਟਣਾ।
ਬਾਰਾਂ ਇੱਕ ਵਜੇ ਦਾ ਕੇਕ ਕੱਟਾਂਗੇ ਤੇ ਸ਼ੁਗਰ ਮੇਲਾ ਕਰਾਂਗੇ।
ਕੇਕ ਲੈ ਕੇ ਆਈਏ, ਮਾੜਾ ਸ਼ੁਗਰ ਮੇਲਾ ਲਾਈਏ ਰਾਤੀ।
ਤੇ ਆਓ ਚਲੀਏ ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ ਤੇ ਅਗਲੇ।
ਉਹਦਾ ਵੀ ਵਲੌਗ ਬਣਾਵਾਂਗੇ, ਉਹਦਾ ਵੀ ਵਲੌਗ ਬਣੇਗਾ।